1000 ਰੁਪਏ ਕਿੱਲੋ ਆ ਇਹ।
15,000 ਰੁਪਏ
ਕਿੱਲੋ, 1 ਕਿੱਲੋ ਆ ਵੇਚ ਕੇ ਤਾਂ ਮੈਂ ਗੁੱਲੀ ਡੰਡਾ ਬਹੁਤ ਆਪਣਾ ਹੋ ਗਿਆ ਸੀਗਾ ਤੇ 1.25 ਲੱਖ ਰੁਪਏ ਦਾ ਕਿੱਲੇ ਚ।
ਗੁੱਲੀ ਡੰਡਾ ਚੰਗਾ ਹੋਇਆ ਤੈਨੂੰ ਹਨਾ? 1.25 ਲੱਖ ਦਾ। ਬੈਠਾ ਕੁਰਸੀ ਡਾਈ ਆ, ਇਹਨਾਂ ਦੇ ਨਜ਼ਾਰੇ ਆ। ਹਾਏ। ਲੈ। ਪੁੱਤਾਂ ਦਾ ਬੰਬ ਕਢਾਈ ਰੱਖਦਾ ਯਾਰ। ਹੁਣ ਤਾਂ ਵੇਖ ਵੇਖ ਵਿਆਹ ਆਉਂਦੀ ਆ, ਰੋਟੀ ਨਹੀਂ ਲੰਘਦੀ ਰੰਗ ਰੰਗ ਵੇਖ ਕੇ। ਪੂਛਾਂ ਵਰਗੇ ਕਰੀ ਬੈਠਾ ਘੋੜੇ ਦੇ। ਰਹਿਣ ਦੇ ਅੰਦਰ ਤਾਂ ਨੀਂਦ ਨਹੀਂ ਆਉਣੀ ਅੱਜ ਇਹ ਫੇਰ ਬਹਿ ਜਾਂਦਾ ਤੜਕੇ ਸਰਦਾਰ ਬਣ ਕੇ। ਕਿਵੇਂ ਕੁਰਸੀਆਂ ਕਰਸੀਆਂ ਡਾਈਆਂ, ਇਹ ਕਿਹੜੀ ਖੇਤੀ ਆ?
ਉਹ ਆ ਬਰਾੜਾ ਕਿਵੇਂ ਆ, ਕਾਇਮ ਆ?
ਠੀਕ ਆ ਠੀਕ ਆ, ਵਧੀਆ ਬਾਈ। ਸਰਦਾਰੀਆਂ ਯਾਰ ਤੁਹਾਡੀਆਂ ਜੱਟੋ।
ਪਰ ਨਜ਼ਾਰਾ ਬਾਬੇ ਨਾਨਕ ਦੀ ਕਿਰਪਾ।
ਬਾਬਾ ਨਾਨਕ ਸਾਡੇ ਕੋਲੇ ਪਤਾ ਨਹੀਂ ਕਿਉਂ ਨਹੀਂ ਆਉਂਦਾ। ਬੜੀ ਹਰੇ ਬਾਈ ਬਣਾਈ ਆ ਯਾਰ।
ਅਰੇ ਬਾਈ ਆਹ ਦੇਖ ਲਾ, ਆਪਣਾ ਪੰਜਾਬ ਸੋਨੇ ਦੀ ਚਿੜੀ ਆ।
ਤੇਰਾ ਤਾਂ ਚਿੜੀ ਆ, ਤੁਹਾਨੂੰ ਹੀ ਚਿੜੀਆਂ ਸੋਹਣੀਆਂ ਲੱਗਦੀਆਂ। ਆਹ ਜਾਲਾ ਵੱਜਿਆ ਪਿਆ ਯਾਰ ਸਾਡੇ ਦਾ ਇਹ ਪਤੰਦਰਾ ਮੂੰਹ ਹੀ ਮੱਚੀ ਜਾਂਦੇ ਡੱਕੇ ਜੇ।
ਗੇਤਾ ਬਾਹਲਾ ਲੱਗਿਆ, ਮੈਂ ਗਾਂਹ ਵਧੂ ਕਿਸਾਨ ਆ ਨਾ।
ਗਾਂਹ ਤਾਂ ਮੈਨੂੰ ਪਤਾ ਤੂੰ ਵੱਧ ਜਾਏਗਾ ਜਿਹੜੇ ਮੱਕੀ ਬੜਾ ਕੱਦ ਪਤੰਦਰਾ 7-7 ਫੁੱਟ।
ਆ ਜਾ ਆ ਜਾ ਉਰੇ ਆ ਜਾ, ਨਜ਼ਰ ਨਾ ਲਾ ਦੇ, ਆ ਜਾ ਉਰੇ ਆ ਜਾ।
ਗੱਲ ਤਾਂ ਸਹੀ ਹੈ, ਤੇ ਪੱਥਰ ਪਾੜ ਤੇ ਆਹ ਕੀ ਆ ਓਏ, ਕਾਲਾ ਹੋ ਗਿਆ, ਸਪਰੇਅ ਸਪਰੂ ਵੱਧ ਕਰਤੀ।
ਸਪਰੇਅ ਨਹੀਂ, ਉਹ ਨਾ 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 ਤੋੜਨਾ ਇਹਨੂੰ, ਇਹ ਤਾਂ ਸੋਨੇ ਨਾਲੋਂ ਵੀ ਮਹਿੰਗਾ ਇਹ।
ਹੂੰ ਹੱਥ ਤਾਂ ਲਾ ਲੈ, ਵੇਖ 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 ਲੈ ਮੈਂ।
ਹਾਂ ਨਹੀਂ ਨਹੀਂ, ਹਾਂ ਦੇਖ ਲਾ, ਪਰ ਤੋੜੀ ਨਾ, ਪੱਤਾ ਪੁੱਤਾ ਨਾ ਲੈ ਜਾਈਂ ਕਿਤੇ, ਮੁੜ ਕੇ ਆਪਦੀ ਖੇਤੀ ਕਰ ਲੈ ਕਿਤੇ ਉੱਥੇ।
ਨਹੀਂ ਕੀ ਗੱਲ ਬਣ ਗਈ, ਰੇਹ ਰੂ ਵੱਧ ਪੈ ਗਈ ਬਾਈ।
ਰੇ ਨਹੀਂ, ਇਹ ਵੈਰਾਈਟੀ ਆਪਾਂ ਬਾਹਰਲੀ ਸਟੇਟ ਚ ਮੰਗਾਈ ਆ ਇੱਥੇ ਸਪੈਸ਼ਲ। ਰੇਟ ਪਤਾ ਕੀ ਆ ਇਹਦਾ?
ਗੱਪ ਨਾ ਮਾਰੀ
ਦੱਸਦਾ ਸਹਾਰ ਲੇਗਾ?
ਸਾਰ ਲੱਗੇ ਕਿਹੜਾ ਨੀਂਦ ਆਉਂਦਾ। ਚੱਲ ਦੱਸ ਦੇ ਫਿਰ ਯਾਰ, ਐਂ ਕਿੱਡੀ ਗੱਲ।
15,000 ਰੁਪਏ ਕਿੱਲੋ ਆ ਇਹ।
15,000 ਰੁਪਏ
ਕਿੱਲੋ, 1 ਕਿੱਲੋ।
ਇਹਦੇ ਚੋਂ ਸੋਨਾ ਨਿਕਲਦਾ
ਸੋਨਾ ਨਹੀਂ ਨਿਕਲਦਾ, ਵੈਰਾਈਟੀ ਆਪਣੇ ਕੋਲੇ ਆ ਸਾਰੇ ਪੰਜਾਬ 'ਚ।
ਹੈ ਤਾਂ ਚੌਲ ਹੀ।
ਚੌਲ ਆ ਚੌਲ।
ਐਵੇਂ ਗੱਪ ਮਾਰੀ।
ਇਹ ਵੇਚ ਕੇ ਨਾ ਇੱਕ ਆ ਜਿਹੜੀ ਨਵੀਂ ਨੀ ਥਾਰ ਵਾਲਿਆਂ ਨੇ ਐਤਕੀ ਕੱਢੀ 5 ਬਾਰੀਆਂ ਵਾਲੀ, ਉਹ ਲਿਆਉਣੀ ਆ ਐਤਕੀ ਵੇਚ ਕੇ।
ਮਹਿੰਦਰ ਵਾਲਿਆਂ ਦੀ ਤੁਹਾਡੀ ਭੈਣ
ਹਾਂ ਮਹਿੰਦਰਾ ਵਾਲਿਆਂ ਦੀ, ਆਪਣੇ ਵਾਲੀ ਵੇਚਣੀ ਆਪਾਂ ਥਾਰ 4x4।
ਥਾਰ
ਹਾਂ 5 ਬਾਰੀਆਂ ਵਾਲੀ ਲਿਆਉਣੀ ਆ ਐਤਕੀ ਆਪਾਂ।
ਇੱਥੋਂ ਤਾਂ
ਉਹਦੇ ਬਹਿਣ ਬੂਹਣ ਤੋਂ ਔਖੇ ਹੋਈਦਾ ਯਾਰ ਐਤਕੀ।
ਹਾਂਡਾ ਵੇਚ ਕੇ ਆ ਮਸਾਂ ਲਿਆ, ਗੱਲਾਂ ਥਾਰਾਂ ਦੀਆਂ ਕਰਦਾ ਏ।
ਵੈਰਾਈਟੀ ਦੇਖ ਲੈ, ਦੇਖੀ ਆ ਤੂੰ ਅੱਜ ਤਾਈਂ ਕਿਤੇ ਇਹ?
ਨਹੀਂ ਨਹੀਂ, ਮੈਂ ਤਾਂ ਐਵੇਂ ਆਖਿਆ, ਇਹ ਸੱਚੀ ਚੌਲ ਮਜ਼ਾਕ ਤਾਂ ਨਹੀਂ ਕਰਦਾ।
ਯਾਰ ਝੋਨਾ ਤੇਰੇ ਸਾਹਮਣੇ ਦੇਖ ਲਾ, ਆਪਣੇ ਕੋਲ ਹੀ ਆ ਪੰਜਾਬ ਚ ਕੱਲਿਆਂ ਕੋਲੇ।
ਨਹੀਂ ਫਿਰ ਤੂੰ ਕਿੱਥੋਂ ਲਿਆ, ਮੈਂ ਦੱਸ ਦੇ ਮਾੜਾ ਮੈਨੂੰ।
ਮੈਂ ਤਾਂ ਨਹੀਂ ਨਹੀਂ ਦੱਸਣਾ ਨਹੀਂ ਤੈਨੂੰ, ਗਾਂਹ ਨੂੰ ਮੈਂ ਦੇ ਦੂੰਗਾ।
ਐ ਗਵਾਂਢੀ ਐ ਨਾ ਕਰਿਆ ਕਰ,
ਕੋਈ 2-4 ਚੌਲ ਲੈ ਜੀ, ਇੱਕ ਬੂਟਾ ਬਣ ਜੂ, ਉਦੋਂ ਗਾਂਹ ਹੌਲੀ ਹੌਲੀ ਜਿਵੇਂ ਪਸ਼ੂਆਂ 'ਚ ਨੀ ਬਰੀਡ ਤਿਆਰ ਕਰਦੇ, ਐਂ ਤੈਨੂੰ ਤਿਆਰ ਕਰਨੀ ਪਊ।
ਬੜਾ ਮਾੜਾ
ਇਹ ਤਾਂ ਮੈਂ ਰਾਖੀ ਬਹਿਣਾ ਇੱਥੇ ਯਾਰ, ਤੋੜ ਪੱਟਣ ਵਾਲੇ ਬਹੁਤ ਆਉਂਦੇ ਆ, ਲੈ ਕੇ ਅੱਗੇ 2-3 ਬੂਟੇ ਲੈ ਗਏ ਅੱਗੇ ਇੱਥੋਂ ਤੋੜ ਕੇ।
ਤਾਂ ਹੀ ਬੈਠਾ ਕੁਰਸੀ ਡਾਈ ਤੂੰ। ਹੂੰ ਇਹ ਵੀ ਪੱਟ ਲੈਂਦੇ ਆ
ਹਾਂ ਪੱਟ ਕੇ ਲੈ ਜਾਂਦੇ ਆ, ਪਰ ਤੂੰ ਨਾ ਹੱਥ ਲਾਈ ਹੁਣ ਮੇਰੇ ਸਾਹਮਣੇ।
ਬਾਈ, ਵੇਖ ਤਾਂ ਲੈਣ ਦੇ ਬਾਈ।
ਹਾਂ ਦੇਖ ਲਾ,
ਰਾਤ ਨੂੰ ਵਿਹਲਾ ਨਾ ਪਾ ਜਾਂਦੀਆਂ, ਮੈਂ ਮੰਜੇ ਜਿੰਨਾ ਦਾ ਥਾਂ ਹੈ, ਕੀ ਕਰੂਗਾ ਇਹ?
ਦੇਖ ਮਨ ਹੁੰਦਾ ਖੁਸ਼?
ਮਨ ਤਾਂ ਬਹੁਤ ਖੁਸ਼ ਹੁੰਦਾ, ਦੁਖੀ ਬਹੁਤ ਅੰਦਰੋਂ।
ਹਾਂ, ਉੱਤੋਂ ਉੱਤੋਂ ਕਿ ਅੰਦਰੋਂ?
ਨਹੀਂ ਨਹੀਂ, ਆਇਆ ਤਾਂ ਯਾਰ ਜੇ ਭਰਾ ਮੇਰਾ ਯਾਰ ਕਾਮਯਾਬ ਹੋਊ ਤਾਂ ਮੈਨੂੰ ਕੋਈ ਮਾੜਾ ਮੋਟਾ ਆਸਰਾ ਮਿਲੂ ਵੀ ਤਾਂ ਦੇਗਾ।
ਮੈਂ ਤਾਂ ਗੁੱਲੀ ਡੰਡਾ ਵੇਚ ਕੇ ਥਾਰ ਲੈ ਲਈ ਪਤੰਦਰਾ, ਆਹ ਵੇਚ ਕੇ ਤਾਂ ਮੈਂ ਗੁੱਲੀ ਡੰਡਾ ਬਹੁਤ ਆਪਣਾ ਹੋ ਗਿਆ ਸੀਗਾ ਤੇ 1.25 ਲੱਖ ਰੁਪਏ ਦਾ ਕਿੱਲੇ 'ਚ।
ਗੁੱਲੀ ਡੰਡਾ ਚੰਗਾ ਹੋਇਆ ਤੈਨੂੰ ਹਨਾ? 1.25 ਲੱਖ ਦਾ ਕਣਕ ਅੱਡ।
ਕਣਕ ਦਾ ਉਹ ਆਪਾਂ ਪਹਿਲਾਂ ਗੁੱਲੀ ਡੰਡਾ ਵਢਾਤਾ ਸੀ, ਉਹ ਤੋਂ ਬਾਅਦ, ਹਾਂ, ਉਹ ਤੋਂ ਬਾਅਦ ਕਣਕ ਵੱਢੀ।
ਠੀਕ ਹੈ, ਥੱਲੋਂ ਕਣਕ ਵੱਢ ਲਈ। ਉਹ ਫਿਰ ਮਸ਼ੀਨ ਕਿੱਥੋਂ ਮੰਗਾਈ ਸੀ?
ਉਹ ਵੀ ਬਾਹਰੋਂ, ਉਹ ਆਪ ਹੀ ਲੈ ਕੇ ਆਉਂਦੇ ਹੁੰਦੇ ਗੁੱਲੀ ਡੰਡੇ ਵਾਲੇ।
ਅੱਛਾ, ਉਹ ਫਿਰ ਟਾਈ ਅਪ ਹੋ ਜਾਂਦਾ ਕੰਪਨੀ ਨਾਲ ਹੀ।
ਹਾਂ, ਉਹ ਉੱਤੋਂ ਉੱਤੋਂ ਕਟਰ ਨਾਲ ਆਪਾਂ ਕੰਟਰੈਕਟ ਬੇਸ ਤੇ ਵੇਚਦੇ ਹੁੰਦੇ ਆ।
ਸਹੀ।
ਆਹ ਵੈਰਾਈਟੀ ਦੇਖ ਯਾਰ ਤੂੰ, ਹੈ ਨਾ ਕਮਾਲ? ਪਹਿਲਾਂ ਹਰਾ ਝੋਨਾ ਰਹਿੰਦਾ, ਉਸ ਤੋਂ ਬਾਅਦ ਕਾਲਾ ਹੋ ਜਾਂਦਾ, ਦੇਖ।
ਨਵਾਂ ਹੀ ਸੱਪ ਕੱਢਦਾ ਪਤੰਦਰਾ ਤੂੰ ਯਾਰ।
ਦੱਸੀ ਨਾ ਕਿਸੇ ਨੂੰ, ਕਿਤੇ ਰਾਤ ਨੂੰ ਮੁੜ ਕੇ ਚੋਰੀ ਕਰਕੇ ਲੈ ਜੇ ਕੋਈ। ਹਾਜ਼ਮਾ ਰੱਖੀਦਾ ਹੁੰਦਾ, ਉਹ ਤਾਂ ਹੈ ਤਾਂ ਹੈ ਨਹੀਂ ਵੈਸੇ ਤੇਰੇ ਕੋਲੇ, ਪਰ ਰੱਖੀ ਮੇਰਾ ਬਈ ਹਾਜ਼ਮਾ।
ਦੱਸਣਾ ਤਾਂ ਕੰਮ ਹਾਜ਼ਮੇ ਰਹਿੰਦੇ ਜਦੋਂ ਪੰਜਾਂ ਬਾਰਾਂ ਦੀਆਂ ਥਾਰ ਲਿਆਉਂਦੀ ਸਕੀਮ।
ਕੀ ਘੁੰਨ ਘੁੰਨ ਜੀ ਕਰੀ ਜਾਂਦਾ?
ਨਹੀਂ, ਮੈਂ ਤਾਂ ਐਂ ਕਹਿੰਦਾ ਸੀਗਾ, ਮੈਨੂੰ ਫਿਰ 20 ਦੇ ਦੀ, ਰੱਖ ਲਈ ਫਿਰ।
ਬੀ ਤੈਨੂੰ ਦੇ ਦਾਂਗੇ, ਪਰ ਗਾਂਹ ਨਾ ਗੱਲ ਕਰੀ ਕਿਸੇ ਕੋਲੇ।
ਹੈਂ, ਵਾਦਾ ਹਨਾ ਗਾਂ ਤਾਂ ਮੈਂ ਬਾਈ ਕੀ ਗੱਲ ਕਰਨੀ ਆ।
ਹਾਂ, 15,000 ਰੁਪਏ ਕਿੱਲੋ ਆ ਇਹ।
ਅੱਛਾ, ਉਹ ਤਾਂ ਦਿਸੀ ਜਾਂਦਾ।
ਕਿੰਨਾ ਲੈਣਾ ਤੂੰ?
ਅੱਬਾ ਤੂੰ ਮੈਨੂੰ ਕਿਹਾ 10 12 ਬੂਝੇ ਦੇ ਦੀ ਬਾਈ ਬਣ ਕੇ।
ਬੂਝੇ ਨਹੀਂ ਨਾ, ਇਹ ਤਾਂ ਮੈਂ ਬੀ ਵੇਚਣਾ, ਬੀ ਵੇਚਣਾ।
ਨਹੀਂ ਦਿੰਦਾ ਹੁਣ 20 ਦੇਂਗਾ
ਹਾਂ, ਬੀ ਤਾਂ ਉਦੋਂ ਵੀ ਮਹਿੰਗਾ ਵੇਚਣਾ, ਬੀ ਤਾਂ ਘੱਟੋ ਘੱਟ 30,000 ਰੁਪਏ ਕਿੱਲੋ ਵਿਕੂ ਇਹ।
ਕਿਲੋ ਕੇ।
ਇਹਦੀ ਡਿਮਾਂਡ ਬਹੁਤ ਆ।
ਐਂ ਕਰੀ ਫਿਰ ਪੰਜ ਚਾਰ ਚੌਲ ਦੇ ਦੀ ਮੈਨੂੰ।
ਹਾਂ, ਪੰਜ ਚਾਰ ਚੌਲ ਲੈ ਜੀ ਤੇ
ਹਾਂ ਹਾਂ, ਐ ਨਾ ਖੀਰ ਖੂਰ ਬਣਾ ਲਿਆ ਕਰਾਂਗੇ ਅਸੀਂ ਤਾਂ, ਇੰਨਾ ਤਾਂ ਹੁਣ ਕਿੱਥੇ ਹੱਲ ਹੁੰਦਾ ਸਾਥੋਂ।
ਹਾਂ, ਜਾਵੜਾ ਜਾਵੜਾ ਚੱਲ।
ਤੇ ਬਾਈ ਵੱਡੇ ਬੰਦਿਆਂ ਦੀਆਂ ਵੱਡੀਆਂ ਗੱਲਾਂ ਤੁਹਾਡੀਆਂ।
ਹਾਂ, ਗਾਂਹ ਨਾ ਗੱਲ ਕਰੀਂ ਕਿਸੇ ਕੋਲੇ ਵੀ ਮੇਰਾ ਬਾਈ।
ਨਹੀਂ ਨਹੀਂ, ਗਾਂਹ ਹੁੰਦੀ ਨਹੀਂ ਗੱਲ, ਮੈਥੋਂ ਤੁਰਿਆ ਨਹੀਂ ਜਾਂਦਾ। ਤੱਕ ਤੱਕ ਆ ਯਾਰ,
ਪਤਾ ਨਹੀਂ ਕਿੱਥੋਂ ਆ ਜਾਂਦੇ ਯਾਰ, ਇਹਨੂੰ ਦੱਸ ਵੀ ਬੈਠੇ ਤੇ ਹੌਂਕਾ ਨਾ ਲੈ ਜੇ ਕਿਤੇ ਇਹ। ਮੈਨੂੰ ਲੱਗਦਾ ਕੰਮ ਖਰਾਬ ਕਰ ਲਿਆ ਆਪਾਂ ਆਪਦੀ ਆਪ ਹੀ।
ਕਰੂੰਗਾ ਗੱਲ ਤਾਂ। ਪੱਟ ਨਾ ਜਾਵਾਂ ਯਾਰ ਪੂਚਾ ਇਹ ਕਿਹੜਾ ਵੇਂਦਾ
ਓਏ, ਕੀ ਕਰੀ ਜਾਂਦਾ?
ਉਹ। ਮੈਂ ਤਾਂ ਵੇਂਦਾ ਸੀ ਬਾਈ, ਆ ਬੜੇ ਸੋਹਣੇ ਲੱਗੇ ਆ ਯਾਰ।
ਹਾਂ, ਮੱਛਰ ਬਹੁਤ ਆ ਇਹਦੇ ਚ, ਛੇੜਨਾ ਇਹਨਾਂ ਨੂੰ।
ਮੱਛਰ ਤਾਂ ਬਹੁਤ ਲੜੂ ਮੇਰੇ ਵੀ। ਚੱਲ ਮਣਾ, ਹਾਂਡਾ ਹਾਂਡਾ ਹੀ ਨਹੀਂ ਖੜਾ ਛੱਡਦੇ ਪਹਿਲਾਂ ਹੀਰੋ ਹਾਂਡਾ।
ਸਾਈ ਦੇ ਜੀ ਜੇ ਲੈ ਕੇ ਜਾਣਾ ਹੋਇਆ ਤਾਂ।
ਕੀ ਬਾਈ?
ਸਾਈ ਦੇ ਜੀ, ਬੁੱਕ ਕਰਾਉਣਾ ਪੈਂਦਾ ਪਹਿਲਾਂ। ਹਾਂ, 30,000 ਰੁਪਏ ਕਿੱਲੋ ਆ ਇਹਦਾ ਵੀ।
ਸਾਈ?
ਹਾਂ, ਸਾਈ।
ਸਾਈ ਤਾਂ ਫਿਰ ਮੋਟਰਸਾਈਕਲ ਵੇਚ ਕੇ ਦੇਣੀ ਪਊ। ਕੋਈ ਨਹੀਂ ਬਾਈ, ਕਰੋ, ਕੋਈ ਨਹੀਂ, ਮੈਂ ਤਾਂ ਲੈ ਜਾਊਂਗਾ, ਐ ਤੂੰ ਟੈਨਸ਼ਨ ਵਾਲਾ, ਪੈਸਾ ਬਹੁਤ ਆ ਆਪਣੇ ਕੋਲੇ ਵੀ।
ਨਾਲੇ ਹਾਂ, ਆਪਣਾ ਸਪੈਸ਼ਲ ਬੰਦਾ ਰੱਖਿਆ ਵਾ, ਰਾਤ ਨੂੰ ਵੀ ਇੱਥੇ ਹੀ ਹੁੰਦਾ ਇਹਦੀ ਰਾਖੀ। ਐਵੇਂ ਨਾ ਅੱਜ ਲੱਗੇ ਵੇ ਇੱਥੇ।
ਨਹੀਂ ਨਹੀਂ ਬਾਈ, ਮੈਂ ਤਾਂ ਕੀ ਕਰਨਾ, ਚੰਗਾ ਭਰਾ, ਚੱਲ ਐਂ ਤਾਂ ਹੌਸਲਾ ਹੀ ਹੁੰਦਾ ਆਪਾਂ ਨੂੰ, ਤਾਂ ਫਾਇਦਾ ਹੀ ਆ ਜੇ ਤੇਰਾ ਕੋਈ ਚਾਰ ਛੱਲੜ ਵੱਧ ਵਾ।
ਹਾਂ, ਗਾਂਹ ਵਧੂ ਕਿਸਾਨ ਆ ਨਾ ਮੈਂ।
ਹਾਂ, ਉਹ ਤਾਂ ਦਿਸ ਹੀ ਜਾਂਦਾ ਬਾਈ।
ਹਾਂ।
ਆਏ ਰੱਬਾ, ਘਰੇ ਨਹੀਂ ਜਾਣਾ, ਮਤਲਬ ਤੇਲ ਵੀ ਮੁੱਕ ਗਿਆ ਇਹ ਚੋਂ।